ਬਾਈ ਮੁੱਲ 65 ਆ, 57.5 ਹਜ਼ਾਰ ਰੁਪਿਆ ਇਹਦਾ ਲੈਣਾ ਆਪਾਂ।
ਠੀਕ ਹੈ ਜੀ। ਲਓ ਵੀ ਮਿੱਤਰੋ, ਜਮਾ 57.5 ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜੀ ਵਹਿੜ ਮੈਨੂੰ।
ਬਾਈ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਚੱਲ ਗਏ 60 69, 53,000 ਦੀ ਵਹਿੜ ਦੇ ਦਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਸਿਰਫ 53,000 ਦੀ। ਦੇਣੀ ਕਿੰਨੇ ਦੀ ਹੈ?
ਬਾਈ ਮੁੱਲ ਕੋਈ 65 ਕਰਾ ਲੇ, 60 ਕਰਾ ਲੇ, 53,000 ਦੀ ਵਹਿੜ ਦੇ ਦੇਣੀ ਆ।
ਲਓ ਵੀ ਮਿੱਤਰੋ, 53,000 ਦੀ ਤੁਹਾਨੂੰ ਇਹ ਮਿਲਣੀ ਆ। ਟੌਪ ਥਣ ਬਾਹਲੇ ਜ਼ਿਆਦੇ ਸੋਹਣੇ ਆ, ਪੀੜੀ ਦੇ ਪਾਵੇ ਨਹੀਂ ਹੁੰਦੇ ਜਿਵੇਂ, ਉਵੇਂ ਚਾਰੇ ਥਣ ਇੱਕੋ ਜਿਹੇ ਲੱਗੇ ਹੋਏ ਆ।
ਹਾਂਜੀ, ਆਪਾਂ ਬਾਈ ਕੋਈ ਫਾਰਮ ਵਾਲਾ ਕੰਮ ਨਹੀਂ ਕਰਨਾ, 57.5 ਹਜ਼ਾਰ ਦੀ ਵਹਿੜ ਇਹ ਦੇਣੀ ਅੱਜ, ਸਿਰਫ ਹੀ 57.5 ਬਾਈ।
ਸਿਰਫ 57.5 ਹਜ਼ਾਰ ਦੀ। ਠੀਕ ਆ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋਏ ਆ ਬਾਈ ਲਾਲੀ ਦੇ ਫਾਰਮ ਤੇ ਚੜੈਕ। ਬਾਈ ਦਾ ਵਪਾਰ ਦਾ ਕੰਮ ਆ। ਚਾਰ ਨਗ ਦਿਖਾਵਾਂਗੇ, ਦੋ ਸੂਏ ਸਵਾਏ ਤੇ ਦੋ ਸੂਣ ਵਾਲੇ ਆ। ਬਾਕੀ ਕਿਸੇ ਵੀ ਸੱਜਣ ਨੇ ਕੋਈ ਵੀ ਜਾਨਵਰ ਖਰੀਦਣਾ, ਬਾਈ ਵੀ ਵਾਰ-ਵਾਰ ਕਹਿੰਦਾ ਹੁੰਦਾ ਆਪਦੀ ਤਸੱਲੀ ਪਰਖ ਕਰਕੇ ਖਰੀਦਣਾ, ਕਿਉਂਕਿ ਬਾਈ ਹੁਣਾਂ ਦਾ ਵਪਾਰ ਦਾ ਕੰਮ ਆ। ਜਾਣਕਾਰੀ ਸਾਰੀ ਆਪਾਂ ਲੈ ਕੇ ਦਿੰਦੇ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਬਾਈ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਆਪਣਾ ਚੈਨਲ ਵੇਖਦੇ ਆ ਬਾਈ।
ਹਾਂ ਲਾਲੀ, ਅੱਜ ਆਪਾਂ ਚਾਰ ਜਾਨਵਰ,
ਹਾਂਜੀ ਬਾਈ, ਚਾਰ, ਦੋ ਸੂਈਆਂ ਵਾਲੀਆਂ, ਦੋ ਸੂਣ ਵਾਲੀਆਂ ਭੈਣਾਂ ਬਾ ਫਿਕਸ ਹੀ ਹੁੰਦੇ ਆ ਬਾਈ, ਜਮਾ ਛੋਟੇ, ਕਿਉਂਕਿ ਆਪਾਂ ਦੂਜੇ ਜਾਂ ਤੀਜੇ ਦਿਨੋਂ ਵੀਡੀਓ ਮੋੜ ਦੇਈਦੀ ਆ।
ਰੇਟ ਫਿਰ ਉਹੀ ਦੇਣ ਲੈਣ ਵਾਲੀ। ਹਾਂ, ਸਹੀ ਗੱਲ ਆ ਬਾਈ, ਤਾਂ ਹੀ ਮੁੜਦੀ ਆ ਬਾਈ।
ਜੇ ਮਾਲ ਵਿਕਦਾ ਬਾਈ ਤਾਂ ਹੀ ਮੋੜਦੇ ਆ। ਹਾਂਜੀ ਬਾਈ।
ਗੱਲ ਕਰੀਏ ਬਾਈ ਆਪਾਂ ਪਹਿਲੀ ਕਰਮ ਵਾਲੀ ਦੀ। ਲਾਲੀ, 91 ਸੂਏ ਸੂੰਦੀ ਆ ਕਰਮ ਵਾਲੀ?
ਬਾਈ ਰੀਜਨਲ ਦੂਜੇ ਸੂਏ ਵਹਿੜ ਸੂੰਦੀ ਆ। ਆਹ ਜੋੜਾ ਇੱਕੋ ਬੰਦੇ ਤੋਂ ਲਿਆ ਦੋਵੇਂ ਗਾਈਆਂ ਦਾ, ਠੀਕ ਆ।
ਠੀਕ ਆ ਬਾਈ, ਠੀਕ ਆ ਵੀਰੇ,
ਇਹਦਾ ਉਹਨੇ ਕਿਹਾ ਵੀ 17 ਤੋਂ 18 ਕਿਲੋ ਦੁੱਧ ਹੀ ਚੋਇਆ, ਆਪਾਂ 16 ਮੰਨ ਕੇ ਲਈ ਆ।
ਠੀਕ ਆ ਬਾਈ, ਠੀਕ ਆ ਬਾਈ,
ਦਿਨ ਲਊਗੀ 4 ਤੋਂ 5।
ਠੀਕ ਆ ਬਾਈ।
ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣ ਵੀ ਕਿੰਨਾ ਚੋ ਸਕਦੇ ਆ।
ਆਪਦੀ ਸਮਝਣ ਵਾਲੇ ਲੈ ਬਾਈ, ਇਹਨੂੰ ਤੋਰੀ ਕਰਾਂ ਲਾਲੀ।
ਹਾਂਜੀ ਬਾਈ।
ਲਓ ਵੀ ਸੱਜਣੋ, ਚੈੱਕ ਕਰਕੇ ਦੇਖ ਲਓ, ਸ਼ੌਕੀਨ ਹੈਗੀ ਆ। ਤੇ ਬਾਕੀ ਥਣਾਂ ਥੁਣਾਂ ਦੀਆਂ ਬਾਈ ਕਹਿੰਦਾ ਸਾਰੀਆਂ ਉਹ ਓਕੇ ਹੀ ਹੁੰਦੀਆਂ। ਤੇ ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਬਾਡੀ ਦੀ ਲੈਂਥ ਲੁੰਥ ਵੀ ਲਾਲੀ ਬਹੁਤ ਆ ਨਾ ਕਰਮ ਵਾਲੀ ਦੀ ਹਨਾ।
ਹਾਂਜੀ ਹਾਂਜੀ ਬਾਈ, ਕੋਈ ਛੋਟੀ ਸਮਝੇ ਨਾ ਇਹਨੂੰ।
ਹਾਂ ਵੀ ਨਿੱਕੀ ਜਿਹੀ ਨਹੀਂ ਹੈਗੀ ਕਿ ਪੂਰੀ ਐਨ ਵੱਡੀਆਂ ਚ ਆਉਂਦੀ ਆ। ਚੈੱਕ ਕਰ ਲਓ ਤੁਸੀਂ, ਬਾਕੀ ਅਡਰ ਇੱਥੇ ਕਿ ਜਾ ਕੇ ਚੈੱਕ ਕਰ ਲਓ, ਬਹੁਤ ਸੋਹਣਾ ਕਰਮ ਵਾਲੀ ਤਿਆਰ ਕਰੀ ਆਉਂਦੀ ਆ। ਲਾਲੀ, ਆਪਣੇ ਅੰਦਾਜ਼ੇ ਜੇ ਨਾ, ਜਿਵੇਂ ਹੁਣ ਮਾਲਕ ਨੇ ਤਾਂ ਦੁੱਧ ਦੱਸਣਾ ਹੀ ਹੁੰਦਾ ਵਾ, ਆਪਾਂ ਜਿਵੇਂ ਤਜਰਬੇ ਦੇ ਹਿਸਾਬ ਨਾਲ ਕਿੰਨੇ ਕੁ ਦੁੱਧ ਦੇ ਹਿਸਾਬ ਨਾਲ ਲਈ ਆ?
ਬਾਈ ਐਡੇ ਹੀ ਵਹਿੜ ਨੂੰ ਚਾਹੀਦਾ 16 ਕਿਲੋ ਆਰਾਮ ਨਾਲ।
ਠੀਕ ਆ ਬਾਈ, ਤੇ 16 ਕਿਲੋ ਦੇ ਹਿਸਾਬ ਨਾਲ ਹਨ ਲਾਲੀ, ਅੱਜ ਇਹ ਆਪਾਂ ਦੇਣੀ ਕਿੰਨੇ ਦੀ ਆ?
ਹਾਂਜੀ ਬਾਈ, ਮੁੱਲ ਕੋਈ 65 ਕਰਾ ਲੇ, 60 ਕਰਾ ਲੇ, 53,000 ਦੀ ਵਹਿੜ ਦੇ ਦੇਣੀ ਆ।
ਲਓ ਵੀ ਮਿੱਤਰੋ, 53,000 ਦੀ ਤੁਹਾਨੂੰ ਇਹ ਮਿਲਣੀ ਆ। ਟੌਪ ਕਲਾਸ ਦੀ ਆ, ਬਹੁਤ ਜ਼ਿਆਦਾ ਸ਼ੌਕੀਨ ਆ। ਜੇ ਗੱਲ ਕਰੀਏ ਊਂ ਵੀ ਸਾਊ ਸ਼ਰੀਫ ਆ, ਥਣਾਂ ਥੁਣਾਂ ਦੀ ਬਹੁਤ ਵਧੀਆ ਤਿਆਰ ਹੋਈ ਆਉਂਦੀ ਆ। ਕਿਸੇ ਚੰਗੇ ਸਮਝ ਵਾਲੇ ਬੰਦੇ ਕੋਲੇ ਚਲੀ ਗਈ ਤਾਂ ਇਹਨੇ ਪੂਰਾ ਐਨ ਗੱਲਬਾਤ ਬਣਾ ਦੇਣੀ ਆ। ਬਾਕੀ ਬਾਈ ਦੁੱਧ ਆ ਜਿਹੜਾ ਉਹ ਮਾਲਕ ਦੇ ਕਹਿਣ ਦੇ ਹਿਸਾਬ ਨਾਲ 1-2 ਕਿਲੋ ਥੱਲੇ ਦੱਸ ਕੇ ਕਹਿੰਦਾ ਹਨਾ।
ਹਾਂਜੀ ਬਾਈ।
ਤੇ ਗੱਲ ਕਰੀਏ ਬਾਈ ਆਪਾਂ ਅਗਲੀ ਦੀ, ਵੀ ਬਹੁਤ ਚੰਗੀ ਝੋਲੀ ਝਾਲੀ ਇਹਦੀ ਚੰਗੀ ਆ ਬਾਈ ਹਨਾ।
ਬਾਈ ਵਹਿੜ ਬਾਈ ਆੜਤੀਆਂ ਦੇ ਸਿਰਹਾਣੇ ਵਰਗੀ ਪਈ ਆ, ਉਹਦੇ ਨੂੰ ਗੋਲ ਆ ਚਾਰੇ ਪਾਸਿਓਂ।
ਹਾਂ ਹਾਂ, ਠੀਕ ਆ ਬਾਈ,
ਦੂਜੇ ਸੂਏ ਇਹ ਸੂੰਦੀ ਆ ਬਾਈ। ਇਹਦਾ ਉਹਨਾਂ ਨੇ ਕਿਹਾ ਵੀ 19 ਕਿਲੋ ਤੋਂ ਪਲੱਸ ਹੀ ਚੋਂਦੇ ਰਹੇ ਆ, ਆਪਾਂ 17 18 ਮੰਨ ਕੇ ਲਈ ਆ।
ਠੀਕ ਆ ਬਾਈ,
ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣਾ।
ਠੀਕ ਆ ਬਾਈ।
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਸਾਰਿਆਂ ਦੀ ਬਾਈ ਗਾਰੰਟੀ ਹੁੰਦੀ ਹੈ।
ਖੋਲੀ ਕਰਾਂ ਬਾਈ ਇਹਨੂੰ ਵੀ। ਲਓ ਵੀ ਸੱਜਣੋ, ਥਣ ਤੁਸੀਂ ਇੱਥੋਂ ਚੈੱਕ ਕਰ ਲਓ, ਨਾਲੇ ਕਿੰਨੀ ਦੂਰ ਆਪਾਂ ਖੜੇ ਆ, ਚਾਰੇ ਇੱਕੋ ਜਿਹੇ ਥਣ ਆ। ਬਰੀਡ ਦੇ ਵਿੱਚ ਠੀਕ ਆ, ਮੀਡੀਅਮ ਕੱਦ ਰਹੂਗਾ, ਪਰ ਦੁੱਧ ਇਹਨੇ ਚੰਗਾ ਪਾ ਦੇਣਾ ਵਾ। ਜਿਹੜੇ ਹਿਸਾਬ ਨਾਲ ਬਾਈ ਮਾਲਕਾਂ ਨੇ ਦੱਸਿਆ 20 ਕਿਲੋ ਕਹਿੰਦੇ ਉਹ
ਹਾਂਜੀ ਬਾਈ, 19 ਪਲੱਸ ਹੋ ਗਏ ਨੇ।
19 ਪਲੱਸ ਜਿਹੜਾ ਬਾਈ ਕਹਿੰਦਾ ਉਹਨਾਂ ਨੇ ਆਪਾਂ ਨੂੰ ਦੁੱਧ ਦੱਸਿਆ ਵਾ।
ਲਾਲੀ, ਜਿਹੜੇ ਹਿਸਾਬ ਨਾਲ ਗਾਂ ਦੀ ਸੰਭਾਈ ਹੋਈ ਹੋਈ ਆ ਜਾਂ ਆਰਡਰ ਕੁਆਲਿਟੀ ਆ, ਦੁੱਧ ਇਹਨੇ ਦੇ ਜਾਣਾ ਬਾਈ?
ਹਾਂਜੀ ਬਾਈ। ਬਾਈ ਚਾਹੀਦਾ 18 ਤੋਂ 19 ਕਿਲੋ ਆਰਾਮ ਨਾਲ ਚਾਹੀਦਾ ਜੀ।
ਹਾਂ, 18-19 ਕਿਲੋ ਦੁੱਧ ਇਹਦਾ ਚਾਹੀਦਾ ਵਾ। ਬਾਕੀ ਜੇ ਗੱਲ ਕਰੀਏ ਊਂ ਵੀ ਪੂਰੀ ਐਨ ਸੰਭੀ ਹੋਈ ਆ ਹਨਾ?
ਹਾਂਜੀ
ਬਰੀਡ ਦੇ ਵਿੱਚ ਚੰਗੀ ਆ, ਥੋੜੇ ਜਿਹੇ ਥਾਂ 'ਚ ਹੀ ਖੜ ਜਾ ਕਰਨਾ ਇਹਨੇ ਊਂ ਵੀ ਹਨਾ?
ਹਾਂਜੀ।
ਅੱਜ ਫਿਰ ਇਹ ਦੇਣੀ ਕਿੰਨੇ ਦੀ ਆ ਸੱਜਣਾ?
ਬਾਈ ਮੁੱਲ 65 ਆ।
ਠੀਕ ਹੈ ਜੀ।
57,500 ਰੁਪਿਆ ਇਹਦਾ ਲੈਣਾ ਆਪਾਂ।
ਲਓ ਵੀ ਮਿੱਤਰੋ, ਜਮਾ 57,500 ਦੇ ਵਿੱਚ ਤੁਹਾਨੂੰ ਇਹ ਜੀ ਬੈੜ ਮੈਨੂੰ ਨਹੀਂ ਲੱਗਦਾ ਕਿਤੋਂ ਮਿਲਦੀ ਹੋਊਗੀ। ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗੇ ਲੱਗੇ ਹੋਏ ਆ ਤੇ ਜੇ ਮੈਂ ਗੱਲ ਕਰਾਂ ਬਰੀਡ ਦੇ ਵਿੱਚ ਵੀ ਚੰਗੀ ਆ। ਬਾਕੀ ਦਿਨ ਦੋ ਚਾਰ ਹੋਰ ਕੱਢ ਗਈ ਦੇਣੇ, ਹੋਰ ਬਹੁਤ ਜ਼ਿਆਦਾ ਚੰਗੀ ਤਿਆਰ ਹੋ ਕੇ ਸੂਣਾ ਸੱਜਣੋ। ਤੇ ਬਾਕੀ ਜਿਹੜੇ ਸੱਜਣ ਦੀ ਸਮਝ ਚ ਆਉਂਦੀ ਆ ਬਾਈ
ਬਾਈ ਐ ਹੁੰਦਾ, ਜਿਹੜਾ ਆਪਾਂ ਕਹਿਤਾ ਵੀ ਘਰੋਂ ਜੋੜਾ ਲਿਆ, ਉਹਦਾ ਬੰਦਾ ਭਲਾ ਮੇਥੋਂ ਕੋਈ ਫੋਨ ਲਾ ਕੇ ਨੰਬਰ ਲੈ ਲੇ।
ਹਾਂਜੀ ਹਾਂਜੀ, ਠੀਕ ਆ ਬਾਈ।
ਆਪਾਂ ਅਗਲੇ ਤੋਂ ਭਲਾ ਤਸੱਲੀ ਕਰਕੇ ਆਪਣੇ ਨਾਲ ਫੇਰ ਸੌਦਾ ਕਰੇ।
ਠੀਕ ਆ ਬਾਈ।
ਹਾਂ।
ਗੱਲ ਕਰੀਏ ਬਾਈ ਜਰਸੀ ਦੀ।
ਆ ਵੀ ਠੰਡੀ ਸੀਲ ਵਿਖਾ ਬਾਈ ਲੈ।
ਹਾਂ, ਆਹ ਦੇਖ ਲਓ ਤੁਸੀਂ, ਥਣ ਦੇਖੋ ਯਾਰ, ਮੇਨ ਤਾਂ ਇਹਦਾ ਥਣ ਬਾਹਲੇ ਜ਼ਿਆਦੇ ਸੋਹਣੇ ਆ, ਪੀੜੀ ਦੇ ਪਾਵੇ ਨਹੀਂ ਹੁੰਦੇ ਜਿਵੇਂ, ਉਵੇਂ ਚਾਰੇ ਥਣ ਇੱਕੋ ਜਿਹੇ ਲੱਗੇ ਹੋਏ ਆ। ਲੈ ਵੀ ਸੱਜਣਾ, ਕਰੀਏ ਗੱਲ ਆਪਾਂ ਜਰਸੀ ਦੀ। ਇਹ ਸੂਪੀ ਬਾਈ ਇਹ ਹਨਾ?
ਇਹ ਰਾਤ ਸੂਪੀ ਆ ਬਾਈ, ਹਜੇ ਵੈੜ ਦੇ 2 ਦਿਨ ਪਏ ਸੀ ਸੂਣ ਚ।
ਠੀਕ ਆ ਬਾਈ।
ਠੀਕ ਆ, ਤੜਕੇ ਚਵਾਈ ਕੀਤੀ ਆ ਆਪਾਂ 3.5 3.75 ਕਿਲੋ ਦੁੱਧ ਇਹਦਾ ਕੱਢਿਆ।
ਠੀਕ ਆ ਬਾਈ।
ਜੇ ਆਪਾਂ ਨਹੀਂ ਚਵਾਈ ਕੀਤੀ ਹੁੰਦੀ, ਨਹੀਂ ਹੱਥ ਲਾਇਆ, ਤਾਂ ਆਪਾਂ ਨਹੀਂ ਹੀ ਕਹਿੰਦੇ ਹੁੰਦੇ ਆ ਵੀਡੀਓ 'ਚ ਵੀ।
ਮਗਰ
ਉਹਨਾਂ ਨੇ ਮਗਰ ਵੱਛਾ ਬਾਈ।
ਠੀਕ ਆ ਬਾਈ।
ਉਹਨਾਂ ਨੇ ਕਿਹਾ ਵੀ 16 ਪਲੱਸ ਦਿੰਦੀ ਰਹੀ ਆ।
ਠੀਕ ਆ ਬਾਈ।
15 16 ਮੰਨ ਕੇ ਆਪਾਂ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣਾ।
ਲਊਗਾ ਹਨਾ।
ਥਣਾਂ ਦੀ ਜੇਰ ਦੀ ਆਪਣੀ ਫੁੱਲ ਗਾਰੰਟੀ ਬਾਈ।
ਹਾਂ, ਲਓ ਵੀ ਮਿੱਤਰੋ, ਚੈੱਕ ਕਰ ਲਓ, ਇਹ ਜਰਸੀ ਆ, ਕਿਉਂਕਿ ਜਰਸੀ ਦੀਆਂ ਵੀ ਬਹੁਤ ਜ਼ਿਆਦਾ ਮੰਗ ਆ, ਬਰੀਡ ਦੇ ਵਿੱਚ ਬੱਚੀ ਆ।
ਬਾਈ ਕੋਈ ਹਿਮਾਚਲ ਵਾਲੀ ਨਾ ਸਮਝੇ, ਕੋਈ ਸਾਬਤ ਕਰਦੇ, ਹਿਮਾਚਲ ਵਾਲੀ ਗਾਂ ਫ੍ਰੀ ਦੇ ਦੂੰ।
ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਆਰਡਰ ਆਰਡਰ ਤੁਸੀਂ ਆਪਦੇ ਹਿਸਾਬ ਦੇ ਕਿਤਾਬ ਦੇ ਵਿੱਚ ਦੇਖੋ। ਬਾਕੀ ਰੰਗ ਜਿਵੇਂ ਆਪਾਂ ਕਹਦੀਏ ਬਦਾਮ ਬਦਾਮ ਵਰਗੀ ਆ ਲਾਲੀ।
ਹਾਂਜੀ ਬਾਈ।
ਹਾਂ, ਮੋੜੀ ਕਰਾ ਬਾਈ ਇਹਨੂੰ। ਲਓ ਵੀ ਸੱਜਣੋ, ਮਗਰ ਇਹਦੇ ਬੱਚਾ ਵਾ ਤੇ ਦੁੱਧ ਬਾਈ ਕਹਿੰਦਾ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਲੈਣੀ ਹੈ। ਤੇ ਲਾਲੀ, ਅੱਜ ਆਪਾਂ ਦੇਣੀ ਕਿੰਨੇ ਦੀ ਇਹ?
ਬਾਈ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਚੱਲ ਗਏ 60 69, 53,000 ਦੀ ਵੈੜ ਦੇ ਦਾਂਗੇ।
ਲਓ ਵੀ ਮਿੱਤਰੋ, ਸਿਰਫ 53,000 ਦੀ ਸੱਜਰ ਤੁਹਾਨੂੰ ਇਹ ਜਰਸੀ ਸੱਜਣੋ ਬਦਾਮ ਵਰਗੀ ਮਿਲ ਜਾਣੀ ਹੈ। ਤੇ ਬਾਕੀ ਥਣ ਥੁਣ ਚੰਗਾ ਬਣਾਈ ਤੁਰੀ ਆਉਂਦੀ ਹੈ, ਜਿਵੇਂ ਆਪਾਂ ਕਹੀਏ ਸੂਈ ਆ, ਜੇਰ ਜੂਰ ਪਈ ਆ, ਤੇ ਜਾਨਵਰ ਥੋੜਾ ਜਿਹਾ ਵੱਟ ਜਿਹਾ ਕਰਦਾ ਵਾ। ਉਦੋਂ ਬਾਅਦ ਦੇ ਵਿੱਚ ਜਦੋਂ ਇਹ ਲੇਟੀ ਲੂਟੀ ਪੈਣ ਗਈ ਇਹਨੂੰ, ਇਹਨੇ ਗੱਲਬਾਤ ਆ ਜਿਹੜੀ ਪੂਰੀ ਵਧੀਆ ਬਣਾ ਦੇਣੀ ਆ।
ਇਹ ਤਾਂ ਬਾਈ ਨਿਖਰਨਾ ਇਹਨੇ ਦੋ ਚਾਰਾਂ ਦਿਨਾਂ 'ਚ ਵੈੜ ਨੇ।
ਬਿਲਕੁਲ ਬਾਈ, ਬਿਲਕੁਲ।
ਆਪਾਂ ਨੂੰ ਬਾਹਲਾ ਹੈ ਨਹੀਂ ਸੀ ਇਹਦਾ ਅੱਜ।
ਅੱਛਾ ਬਾਈ।
ਮੈਂ ਕਿਹਾ ਚੱਲ ਵੀਡੀਓ ਪਾਉਣੀ ਨਾਲ ਪਾ ਦਿੰਦੇ ਆ, ਨਹੀਂ ਤਾਂ ਆਪਾਂ ਸੈੱਟ ਕਰਕੇ ਇਹਨੂੰ
ਹਾਂ, ਦੁੱਧ ਦੇ ਕਰਕੇ ਵੇਚ ਦਿੰਦੇ।
ਦੁੱਧ ਤੇ ਕਰਕੇ ਵੇਚ ਦਾਂਗੇ, 16 ਕਿਲੋ ਚਵਾ ਕੇ ਵੀ ਦੇ ਦਾਂਗੇ ਬਾਈ ਹੋਰ ਦਾ।
ਠੀਕ ਹੈ ਬਾਈ। ਗੱਲਬਾਤ ਕਰੀਏ ਆਪਾਂ ਅੱਗੇ ਬਾਈ, ਇਹ ਬਹੁਤ ਜ਼ਿਆਦਾ ਟੌਪ ਬਰੀਡ ਦੀ ਹੈ ਹਨਾ?
ਹਾਂਜੀ ਬਾਈ।
ਊਂ ਵੀ ਬਾਈ ਵੱਡੀ ਆ, ਮਾੜੇ ਲਾਲੀ ਨੇੜੇ ਹੋਈ ਇਹਦੇ।
ਪੂਰੀ ਵੱਡੀ ਵਹਿੜ ਆ ਬਾਈ।
ਦੇਖੋ ਬਾਈ, ਚੈੱਕ ਕਰੋ।
ਧੂੜਕੋਟ ਟਾਲੀ ਵਾਲਿਓਂ ਵਹਿੜ ਆਈ ਆ ਬਾਈ।
ਠੀਕ ਆ ਵੀਰੇ।
ਆਪਾਂ ਪਿੰਡ ਵੀ ਦੱਸਤਾ, ਨੰਬਰ ਬੰਦਾ ਲੈ ਲੈ, ਐਡਰੈਸ ਲੈ ਲੈ।
ਠੀਕ ਆ ਬਾਈ।
ਉਹ ਕਹਿੰਦਾ ਵੀ 20 ਕਿਲੋ ਤੋਂ ਪਲੱਸ ਦੁੱਧ ਦਿੰਦੀ ਆ।
ਠੀਕ ਹੈ ਜੀ।
ਅਗਲੇ ਨਾਲ ਮੇਰੀ ਗੱਲ ਕਰਾ ਦੀ, ਗਾਰੰਟੀ ਕਹਿੰਦਾ ਮੇਰੀ ਹੋਊ, ਤੂੰ ਬਾਹਰ ਨਿਕਲ ਜੀ।
ਠੀਕ ਆ ਬਾਈ।
ਹਾਂ, ਮਗਰ ਵੱਛੀ ਬਾਈ ਬਹੁਤ ਟੌਪ ਦੀ ਆ ਵਹਿੜ ਦੇ।
ਬਹੁਤ ਜ਼ਿਆਦਾ ਟੌਪ ਦੀ ਆ। ਇਹੀ ਤਾਂ ਯਾਰ ਮੇਨ ਬਰੀਡਾਂ ਦੀਆਂ ਗੱਲਾਂ ਹੁੰਦੀਆਂ ਬਾਈ ਹਨਾ। ਜਦੋਂ ਬੱਚਾ ਦੇਖਦੇ ਆ ਹਨਾ, ਆਹ ਦੇਖੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦਾ ਜਿਹੜਾ ਬੱਚਾ ਵਾ।
ਹਾਂਜੀ ਬਾਈ।
ਇਹ ਦੂਜੇ ਸੂਏ ਸੂਈ ਆ ਬਾਈ ਇਹ ਵੀ ਹਨਾ?
ਰੀਨਲ ਦੂਜਾ ਸੂਆ ਬਾਈ।
ਲੈ ਬਾਈ, ਇਹਨੂੰ ਤੋਰ ਗਏ ਮਾੜਾ ਜਿਹਾ ਬਾਈ।
ਹਾਂਜੀ।
ਜੇ ਗੱਲਬਾਤ ਕਰੀਏ ਥਣਾ ਦਾ ਗੈਪ ਗੂਫ ਬਹੁਤ ਜ਼ਿਆਦਾ ਚੰਗਾ ਵਾ, ਫਾੜੀ ਵਾਲਾ ਜਿਵੇਂ ਕਹਿੰਦੇ ਹੁੰਦੇ ਆ ਲਾਲੀ।
ਹਾਂਜੀ ਬਾਈ।
ਆਰਡਰ ਆ ਬਾਈ।
ਸੁਬਾ 4 ਵਜੇ ਸੂਈ ਆ ਬਾਈ।
ਪਹਿਲੀ ਚਵਾਈ ਚ ਵੈੜ ਨੇ 3.5 3.75 ਕਿਲੋ ਦੁੱਧ ਹੀ ਇਹਦਾ ਮੈਂ ਕੱਢਿਆ।
ਠੀਕ ਆ ਬਾਈ।
ਹਾਂ।
ਤੇ ਜੇ ਬਾਈ ਮਾਲਕਾਂ ਨੇ ਜਿਵੇਂ ਦੱਸਿਆ ਦੁੱਧ ਦੀ ਗਾਰੰਟੀ ਲੈਂਦੇ ਆ ਹਨਾ, ਉਸ ਹਿਸਾਬ ਦੇ ਨਾਲ ਤਾਂ ਇਹਨੇ ਚੰਗਾ ਦੁੱਧ ਪਾਤਾ ਤਾਂ ਮੈਂ ਕਹਿੰਦਾ ਘਰ ਦੇ ਵਿੱਚ ਸਿਰਾ ਕਰ ਦੂਗੀ ਬਾਈ ਹਨਾ, ਆਪਦਾ ਮੁੱਲ ਮੋੜ ਜਾਣਾ ਇਹਨੇ।
ਹਾਂਜੀ ਬਾਈ, ਬਾਈ ਇਹ ਵੀ ਆਪਾਂ ਜੋੜਾ ਹੀ ਲਿਆਂਦਾ ਸੀ, ਦੂਜੀ ਵੈੜ ਵੀਡੀਓ ਤੋਂ ਪਹਿਲਾਂ ਵੇਚ ਗਈ ਆ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਥੋੜਾ ਜਿਹਾ ਬੱਚੇ ਦਾ ਕਰਦੀ ਆ,
ਤੋਰੀ ਚੱਲੀ ਕਰਾ ਬਾਈ ਮਾੜਾ ਜਿਹਾ ਨੂੰ। ਲੈ ਵੀ ਹਾਂ, ਬੱਚੇ ਦਾ ਥੋੜਾ ਜਿਹਾ ਕਰਦੀ ਆ ਕਿਉਂਕਿ ਇਹਦੀ ਜੇਰ ਜੂਰ ਵੀ ਬਾਈ ਕੰਪਲੀਟ ਆ।
ਗਾਰੰਟੀ ਆ ਬਾਈ ਫੁੱਲ, ਵੀਡੀਓ ਮਿਲੂਗੀ ਅਗਲੇ ਨੂੰ।
ਠੀਕ ਆ ਬਾਈ। ਤੇ ਜੇ ਕਿਸੇ ਫਾਰਮ ਤੇ ਹੁੰਦੀ ਤੇ ਮਹਿੰਗੀ ਹੋਣੀ ਸੀ ਬਾਈ, ਪਰ ਤੂੰ ਕਿੰਨੇ ਦੀ ਦੇਣੀ ਹੈ?
ਆਪਾਂ ਬਾਈ ਕੋਈ ਫਾਰਮ ਵਾਲਾ ਕੰਮ ਨਹੀਂ ਕਰਨਾ। 57.5 ਦੀ ਵੈੜ ਇਹ ਦੇਣੀ ਅੱਜ, ਸਿਰਫ ਹੀ 57.5 ਬਾਈ।
ਸਿਰਫ 57,500 ਦੀ। ਸਿਰਫ 57,500 ਦੀ ਤੁਹਾਨੂੰ ਇਹ ਮਿਲ ਜਾਣੀ ਆ। ਬਰੀਡ ਦੇ ਵਿੱਚ ਬਹੁਤ ਸੋਹਣੀ ਆ। ਮੈਂ ਤੁਹਾਨੂੰ ਇੱਧਰਲੀ ਸਾਈਡ ਤੋਂ ਹੋ ਕੇ ਅਡਰ ਦਿਖਾਉਣਾ, ਚੈੱਕ ਕਰੋ। ਬਿੱਥੀ ਬੁੱਥੀ ਥਣਾਂ ਦੀ ਯਾਰ ਦੇਖੋ ਤੁਸੀਂ, ਮੇਨ ਗੱਲ ਹੁੰਦੀ ਆ ਜਾਨਵਰ ਦੇ ਥਣਾਂ ਦੀ ਬਿੱਥੀ ਬਹੁਤ ਜ਼ਿਆਦਾ ਇੱਕੋ ਜਿਹੀ।
ਬਾਈ ਚਵਾਈ ਦਾ ਗੰਨੇ ਵਰਗੀ ਆ ਕਰਮ ਵਾਲੀ ਦੀ, ਬਾਕੀ ਠੰਡੀ ਸੀਲ ਆ ਬਾਈ, ਜਿਵੇਂ ਮਰਜੀ ਕੋਈ ਬਹਿ ਜੇ ਲੈ।
ਬਿਲਕੁਲ ਬਾਈ। ਹਾਂ ਹਾਂ, ਲਓ ਵੀ ਮਿੱਤਰੋ।
ਥੋੜਾ ਜਿਹਾ ਕੈਮਰੇ ਦਾ ਕਰਦੀ ਆ, ਬਿਨਾਂ ਨਿਆਣੇ ਤੋਂ ਚਵਾਈ ਕੀਤੀ ਵੈੜ ਦੀ ਬਾਈ।
ਹਾਂ ਬਿਲਕੁਲ ਬਾਈ। ਲਾਲੀ ਬਾਈ ਹਨਾ, ਇੱਕ ਵਾਰ ਜਿਹੜੇ ਨਵੇਂ ਸੱਜਣ ਜੁੜਦੇ ਆ ਹਨਾ, ਉਹਨਾਂ ਨੂੰ ਆਪਾਂ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਈਏ।
ਹਾਂਜੀ ਬਾਈ। ਬਾਈ ਪਿੰਡ ਆਪਣਾ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਚੜੈਕ ਤੇ ਘੋਲੀਏ ਦੇ ਵਿਚਾਲੇ ਨਹਿਰਾਂ ਤੇ ਆਪਣਾ ਘਰ ਆ, ਠੀਕ ਆ। ਮੋਬਾਈਲ ਨੰਬਰ 8198856080 ਆ ਬਾਈ। ਬਾਕੀ ਆਪਣੀ ਬੇਨਤੀ ਆ ਬਾਈ ਸਾਰੇ ਭੈਣ ਭਰਾਵਾਂ ਨੂੰ, ਪਸ਼ੂ ਕੋਈ ਵੀ ਆਪਣਾ ਖਰੀਦਿਆ ਹੁੰਦਾ, ਆਪਦੇ ਤੁਸੀਂ ਪੈਸੇ ਲਾਉਣੇ ਆ ਬਾਈ, ਰੁਪਈਏ 10 ਕਮਾਉਣੇ ਵੀ ਔਖੇ ਆ।
ਠੀਕ ਹੈ,
ਘਰੇ ਆਓ, ਚਾਹ ਪਾਣੀ ਪੀਓ, ਤਸੱਲੀ ਕਰਕੇ ਲਿਜਾਓ। ਆਪਾਂ ਨੂੰ ਬਾਹਲਾ ਆਨਲਾਈਨ ਦਾ ਵੀ ਨਹੀਂ ਹੁੰਦਾ ਬਾਈ।
ਠੀਕ ਹੈ ਬਾਈ।
ਹਾਂ, ਵਪਾਰੀਆਂ ਦੇ ਮਗਰ ਨਾ ਹੀ ਯਕੀਨ ਕਰੋ, ਵਪਾਰੀ ਦਾ ਬਾਈ ਸਕਾ ਪਿਓ ਆ, ਉਹ ਤੇ ਵੀ ਯਕੀਨ ਨਾ ਕਰੋ, ਆਪਣੀ ਤਾਂ ਸਿੱਧੀ ਗੱਲ ਆ।
ਹਾਂ, ਸਿੱਧੀ ਗੱਲ ਆ। ਬਾਕੀ ਕੋਈ ਵੀ ਜਾਨਵਰ ਤੁਸੀਂ ਖਰੀਦਣਾ, ਬਾਈ ਨੇ ਵੀ ਦੇਖੋ ਵਾਰ-ਵਾਰ ਕਿਹਾ ਵੀ ਤਸੱਲੀ ਪਰਖ ਤੁਸੀਂ ਫਾਰਮ ਤੋਂ ਆ ਕੇ ਖੁਦ ਕਰ ਲਓ, ਇਹ ਨਹੀਂਗਾ ਵੀ ਆਨਲਾਈਨ ਹੀ ਜਾਨਵਰ ਲਿਓ।
ਹਾਂਜੀ।
ਬਾਕੀ ਵੀਡੀਓ ਕਿਵੇਂ ਲੱਗੀ ਤੇ ਬਾਈ ਦੇ ਰੇਟ ਤੇ ਗੱਲਾਂ ਬਾਤਾਂ ਕਿਵੇਂ ਲੱਗੀਆਂ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।